ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਮੈਂ ਸ਼ਿੰਗਾਰਾ ਸਿੰਘ ਕਲਿਆਣ, ਪ੍ਰੈਜ਼ੀਡੈਂਟ, ਰਾਸ਼ਟਰੀ ਕ੍ਰਾਂਤੀ ਪਾਰਟੀ ਅੰਬੇਡਕਰ। ਅੱਜ ਇੱਕ ਬਹੁਤ ਹੀ ਚਿੰਤਾਜਨਕ ਮੁੱਦੇ ਤੇ ਮੈਂ ਬੋਲਣ ਲੱਗਿਆ। ਸਾਡੇ ਪੰਜਾਬ ਦੇ ਵਿੱਚ ਫਾਜ਼ਿਲਕਾ ਵਿਖੇ ਇੱਕ ਪੱਤਰਕਾਰ ਵਿਸ਼ਵਦੀਪ, ਜੋ ਕਿ ਐਸਸੀ ਕੈਟਾਗਰੀ ਨੂੰ ਬਿਲੋਂਗ ਕਰਦਾ ਹੈ, ਬੜੇ ਚਿਰਾਂ ਤੋਂ S C, B C, S T, O B C, minorities ਦੇ ਹੱਕਾਂ ਦੀ ਗੱਲ ਕਰਦਾ ਰਹਿੰਦਾ, ਉਹ ਬੇਬਾਕ ਬੋਲਦਾ ਹੈ ਔਰ ਹਮੇਸ਼ਾ ਉਹਨਾਂ ਦੇ ਨਾਲ ਖੜਦਾ ਹੈ। ਪਰ ਇੱਕ ਪਿੰਡ ਦੇ ਵਿੱਚ ਪੰਚਾਇਤੀ ਜ਼ਮੀਨ ਦੀ ਬੋਲੀ ਨੂੰ ਲੈ ਕੇ ਜਦੋਂ ਵਿਸ਼ਵਦੀਪ ਨੇ ਕਿਹਾ ਕਿ ਬੋਲੀ ਕਰਵਾਓ, ਤੇ ਜਿਹੜਾ ਉੱਥੇ ਦਾ ਤੰਤਰ ਸੀ, ਬੀਡੀਪੀਓ ਜਾਂ ਹੋਰ, ਉਹਨਾਂ ਨੇ ਕਹਿ ਦਿੱਤਾ ਕਿ ਬੋਲੀ ਤਾਂ ਹੋ ਚੁੱਕੀ ਹੈ, ਪਰ ਬੋਲੀ ਨਹੀਂ ਹੋਈ ਸੀ। ਉਸ ਉਹਦੇ ਨਾਲ ਹੀ ਜਿਹੜੇ ਜਦੋਂ ਇੱਕ ਦਿਨ ਦੁਬਾਰਾ ਵਿਸ਼ਵਦੀਪ ਨੂੰ ਬੀਡੀਓ ਦਫ਼ਤਰ ਬੁਲਾਇਆ ਜਾਂਦਾ, ਤਾਂ ਉੱਥੇ ਆਮ ਆਦਮੀ ਪਾਰਟੀ ਦੇ ਐਮਐਲਏ ਦੇ ਨਾਲ ਕੁਝ ਹੋਰ ਬੰਦੇ ਉੱਥੇ ਪਹਿਲਾਂ ਹੀ ਬੈਠੇ ਸਨ, ਜਿਨ੍ਹਾਂ ਨੇ ਕਿ ਵਿਸ਼ਵਦੀਪ ਦੇ ਨਾਲ ਕੁੱਟਮਾਰ ਕੀਤੀ ਤੇ ਉਹ- ਉਸ ਤੇ ਪਰਚਾ ਕਰਵਾ ਕੇ ਉਸ ਨੂੰ ਅਰੈਸਟ ਕਰਵਾ ਦਿੱਤਾ, ਜੋ ਕਿ ਬਹੁਤ ਹੀ ਮੰਦਭਾਗੀ ਘਟਨਾ ਹੈ, ਕਿਉਂਕਿ ਜਿਹੜਾ ਮੀਡੀਆ ਹੁੰਦਾ, ਇਹ ਇੱਕ ਲੋਕਤੰਤਰ ਦਾ ਚੌਥਾ ਪਿੱਲਰ ਹੈ। ਕੋਈ ਵੀ ਸਰਕਾਰ ਕਿਸੇ ਵੀ ਮੀਡੀਆ ਪਰਸਨ ਨੂੰ ਜਾਂ ਕਿਸੇ ਵੀ ਨਾਗਰਿਕ ਨੂੰ ਆਪਣੇ ਹੱਕ ਦੀ ਗੱਲ ਕਰਨ ਤੋਂ ਨਹੀਂ ਰੋਕ ਸਕਦੇ, ਔਰ ਵਿਸ਼ਵਜੀਤ ਵਰਗੇ ਬੇਬਾਕ ਬੋਲਣ ਵਾਲੇ ਪੱਤਰਕਾਰ ਨੂੰ ਤਾਂ ਬਿਲਕੁਲ ਵੀ ਨਹੀਂ, ਕਿਉਂਕਿ ਉਹ ਉਹਨਾਂ ਦੇ ਕਰਨ ਕੰਮ ਕਰਨ ਦਾ ਤਰੀਕਾ ਹੀ ਇਹੋ ਜਿਹਾ ਸੀ ਕਿ ਹਮੇਸ਼ਾ ਹੀ ਉੱਥੇ ਪਹੁੰਚ ਜਾਂਦੇ ਸਨ ਜਿੱਥੇ ਕਿਸੇ ਵੀ ਮਜ਼ਲੂਮ ਦੇ ਨਾਲ ਧੱਕਾ ਹੁੰਦਾ ਹੋਵੇ। ਗਿਆਰਾਂ ਛੇ ਦੋ ਹਜ਼ਾਰ ਚੌਵੀ ਨੂੰ ਉਹਨਾਂ ਤੇ ਪਰਚਾ ਹੋਇਆ ਤੇ ਉਹਨਾਂ ਤੇ ਜਿਹੜੀ ਧਾਰਾਵਾਂ ਲੱਗੀਆਂ, ਉਹ ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ, ਪੰਜ ਸੌ ਛੇ, ਚਾਰ ਸੌ ਸਤਾਈ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਤੇ ਆਰਮਜ਼ ਐਕਟ ਵਾਲੀ ਪੱਚੀ ਤੇ ਸਤਾਈ ਧਾਰਾ ਲਾ ਕੇ ਉਸ ਨੂੰ ਅਰੈਸਟ ਕੀਤਾ ਗਿਆ, ਜੋ ਕਿ ਸਰਾਸਰ ਧੱਕੇਸ਼ਾਹੀ ਹੈ। ਸੋ ਮੈਂ ਬੇਨਤੀ ਕਰਦਾ ਐਸਐਸਪੀ ਫਾਜ਼ਿਲਕਾ ਨੂੰ ਕਿ ਸ਼੍ਰੀਮਾਨ ਜੀ, ਬੇਨਤੀ ਹੈ ਕਿ ਇਸ ਸਾਰੇ ਮਾਮਲੇ ਨੂੰ ਘੋਖਿਆ ਜਾਵੇ ਔਰ ਜੋ ਅਸਲੀਅਤ ਹੈ, ਉਹ ਸਾਰਿਆਂ ਸਾਹਮਣੇ ਲਿਆਂਦੀ ਜਾਵੇ। ਔਰ ਮੈਂ ਪੰਜਾਬ ਦੇ ਮੁੱਖ ਮੰਤਰੀ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਵੀ ਬੇਨਤੀ ਕਰਦਾ ਹਾਂ ਕਿ ਕਿਰਪਾ ਕਰਕੇ ਉਹਨਾਂ ਲੋਕਾਂ ਨੂੰ ਨੱਥ ਪਾਈ ਜਾਵੇ ਜੋ ਤੁਹਾਡੇ ਰਾਜ ਦੇ ਵਿੱਚ ਅਰਾਜਕਤਾ ਫੈਲਾਉਣ ਦੀ ਕੋਸ਼ਿਸ਼ ਕਰਦੇ ਹਨ, ਕਿਉਂਕਿ ਤੁਸੀਂ ਜਿਸ ਮਿਸ਼ਨ ਨੂੰ ਲੈ ਕੇ ਰਾਜ ਸੱਤਾ ਦੇ ਵਿੱਚ ਆਏ ਹੋ, ਉਸ ਮਿਸ਼ਨ ਨੂੰ ਪੂਰਾ ਕਰਨਾ ਤੁਹਾਡੀ ਜ਼ਿੰਮੇਵਾਰੀ ਹੈ। ਪੰਜਾਬ ਦੇ ਵਿੱਚ ਜੋ ਵੀ ਐਸਸੀ ਕਮਿਊਨਿਟੀ ਦੇ ਉੱਤੇ ਅਤਿਆਚਾਰ, ਗੈਂਗਸਟਰਵਾਦ, ਨਸ਼ਾਖੋਰੀ, ਜੋ ਵੀ ਚੀਜ਼ਾਂ ਮਾੜੀਆਂ ਅਲਾਮਤਾਂ ਨੂੰ ਬੜਾਵਾ ਮਿਲ ਰਿਹਾ ਹੈ, ਕਿਰਪਾ ਕਰਕੇ ਇਹਨਾਂ ਤੇ ਨੱਥ ਪਾਉਣ ਦੀ ਕੋਸ਼ਿਸ਼ ਕਰੋ। ਇਹੋ ਇਹੋ ਜਿਹਾ ਨਾ ਇਹ ਕੋਈ ਸਮਾਂ ਨਾ ਆ ਜਾਵੇ ਕਿ ਲੋਕ ਤੁਹਾਡੇ ਵਿਰੁੱਧ ਖੜ ਜਾਣ। ਔਰ ਜੇਕਰ ਵਿਸ਼ਵਦੀਪ ਦੇ ਮਾਮਲੇ ਦੇ ਵਿੱਚ ਕੋਈ ਸਹੀ ਨਤੀਜਾ ਨਾ ਆਇਆ, ਸਹੀ ਨਤੀਜਾ ਨਾ ਨਿਕਲਿਆ, ਜਾਂ ਤੁਸੀਂ ਸਹੀ ਦਿਸ਼ਾ ਦੇ ਦੇ ਕੇ ਉਹ ਉਸ ਮਾਮਲੇ ਨੂੰ ਨਾ ਸੁਲਝਾਇਆ, ਤਾਂ ਉਹ ਦਿਨ ਦੂਰ ਨਹੀਂ ਜਦੋਂ ਪੰਜਾਬ ਦੇ ਸਾਰੇ ਐਸਸੀ, ਐਸਟੀ, ਓਬੀਸੀ ਸੜਕਾਂ ਤੇ ਆ ਜਾਣਗੇ। ਕਿਤੇ ਮਾਹੌਲ ਨਾ ਖਰਾਬ ਹੋ ਜਾਵੇ। ਕਿਰਪਾ ਕਰਕੇ ਇਸ ਨੂੰ ਮਾਹੌਲ ਖਰਾਬ ਹੋਣ ਤੋਂ ਪਹਿਲਾਂ ਪਹਿਲਾਂ ਨਿਪਟਾ ਲਓ, ਇਸ ਨੂੰ ਸੁਲਝਾ ਲਓ, ਕਿਉਂਕਿ ਤੁਸੀਂ ਕਾਬਲ ਹੋ, ਤੁਸੀਂ ਕਰ ਸਕਦੇ ਹੋ। ਸੋ ਮੈਂ ਫਿਰ ਬੇਨਤੀ ਕਰਦਾ ਐਸਐਸਪੀ ਫਾਜ਼ਿਲਕਾ ਨੂੰ, ਸ਼੍ਰੀਮਾਨ ਜੀ, ਤੁਸੀਂ ਵੀ ਪਰਸਨਲੀ ਇੰਟਰਫੇਅਰ ਕਰਕੇ ਇਸ ਮਾਮਲੇ ਨੂੰ ਛੇਤੀ ਤੋਂ ਛੇਤੀ ਸੁਲਝਾਉਣ ਦੀ ਕੋਸ਼ਿਸ਼ ਕਰੋ। ਸੋ ਇਹਨਾਂ ਸ਼ਬਦਾਂ ਨਾਲ ਹੀ ਮੈਂ ਇਸ ਆਪਣੀ ਬਾਣੀ ਨੂੰ ਵਿਰਾਮ ਦਿੰਦਾ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।